ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਦਿਓਰ ਭਰਜਾਈ ਦਾ ਗੀਤ ਸੁਣਾਉਣ ਜਾ ਰਹੀ ਹਾਂ ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸ਼ੁਰੂ ਕਰਦੇ ਹਾਂ ਜੀ। ਦਿਓਰਾ ਵੇ ਨੂਰਪੁਰ ਪੀਂਘ ਪਈ, ਦਿਓਰਾ ਵੇ ਨੂਰਪੁਰ ਪੀਂਘ ਪਈ, ਬੱਲੇ ਵੇ ਨੂਰਪੁਰ ਪੀਂਘ ਪਈ। ਦਿਓਰਾ ਵੇ ਆਜਾ ਦੋਵੇਂ ਝੂਟਣ ਚੱਲੀਏ, ਸ਼ਾਵਾ ਵੇ ਆਜਾ ਦੋਵੇਂ ਝੂਟਣ ਚੱਲੀਏ, ਬੱਲੇ ਵੇ ਆਜਾ ਦੋਵੇਂ ਝੂਟਣ ਚੱਲੀਏ। ਦਿਓਰਾ ਵੇ ਝੂਟਦਿਆਂ ਨੂੰ ਰਾਤ ਪਈ, ਬੱਲੇ ਵੇ ਝੂਟਦਿਆਂ ਨੂੰ ਰਾਤ ਪਈ, ਸ਼ਾਵਾ ਵੇ ਝੂਟਦਿਆਂ ਨੂੰ ਰਾਤ ਪਈ। ਦਿਓਰਾ ਵੇ ਜਦੋਂ ਪੀਂਘ ਝੂਟ ਕੇ ਮੁੜੇ, ਸ਼ਾਵਾ ਵੇ ਜਦੋਂ ਪੀਂਘ ਝੂਟ ਕੇ ਮੁੜੇ, ਬੱਲੇ ਵੇ ਜਦੋਂ ਪੀਂਘ ਝੂਟ ਕੇ ਮੁੜੇ। ਦਿਓਰਾ ਵੇ ਮੂਹਰੇ ਤੇਰਾ ਵੀਰ ਖੜਾ, ਸ਼ਾਵਾ ਵੇ ਮੂਹਰੇ ਤੇਰਾ ਵੀਰ ਖੜਾ, ਬੱਲੇ ਵੇ ਮੂਹਰੇ ਤੇਰਾ ਵੀਰ ਖੜਾ। ਦਿਓਰਾ ਵੇ ਹੱਥ 'ਚ ਰੰਗੀਲ ਡੰਡਾ, ਬੱਲੇ ਵੇ ਹੱਥ 'ਚ ਰੰਗੀਲ ਡੰਡਾ, ਸ਼ਾਵਾ ਵੇ ਹੱਥ 'ਚ ਰੰਗੀਲ ਡੰਡਾ। ਦਿਓਰਾ ਵੇ ਅੱਧੀ ਰਾਤੀ ਮਾਰ ਪਈ, ਦਿਓਰਾ ਵੇ ਅੱਧੀ ਰਾਤੀ ਮਾਰ ਪਈ, ਬੱਲੇ ਵੇ ਅੱਧੀ ਰਾਤੀ ਮਾਰ ਪਈ। ਦਿਓਰਾ ਵੇ ਨਾਲੇ ਤੇਰੀ ਮਾਂ ਨੇ ਫੜੀ, ਦਿਓਰਾ ਵੇ ਨਾਲੇ ਤੇਰੀ ਮਾਂ ਨੇ ਫੜੀ, ਹਾੜਾ ਵੇ ਨਾਲੇ ਤੇਰੀ ਮਾਂ ਨੇ ਫੜੀ। ਦਿਓਰਾ ਵੇ ਵਿੱਚੇ ਤੇਰੀ ਭੈਣ ਵੜੀ, ਬੱਲੇ ਵੇ ਵਿੱਚੇ ਤੇਰੀ ਭੈਣ ਵੜੀ, ਹਾੜਾ ਵੇ ਵਿੱਚੇ ਤੇਰੀ ਭੈਣ ਵੜੀ। ਦਿਓਰਾ ਵੇ ਭੰਨੀਆਂ ਮਲੂਕ ਹੱਡੀਆਂ, ਹਾੜਾ ਵੇ ਭੰਨੀਆਂ ਮਲੂਕ ਹੱਡੀਆਂ, ਸ਼ਾਵਾ ਵੇ ਭੰਨੀਆਂ ਮਲੂਕ ਹੱਡੀਆਂ। ਦਿਓਰਾ ਛੜਾ ਲੈ ਆ ਕੇ ਕੰਧ ਟੱਪ ਕੇ, ਸ਼ਾਵਾ ਛੜਾ ਲੈ ਆ ਕੇ ਕੰਧ ਟੱਪ ਕੇ, ਬੱਲੇ ਛੜਾ ਲੈ ਆ ਕੇ ਕੰਧ ਟੱਪ ਕੇ। ਭਾਬੀਏ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ, ਸ਼ਾਵਾ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ, ਬੱਲੇ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ।
ਭਾਬੀਏ ਨੀ ਇੱਥੇ ਮੇਰਾ ਵਸ ਨਾ ਚੱਲੇ, ਹਾੜਾ ਨੀ ਇੱਥੇ ਮੇਰਾ ਵਸ ਨਾ ਚੱਲੇ, ਸ਼ਾਵਾ ਨੀ ਇੱਥੇ ਮੇਰਾ ਵਸ ਨਾ ਚੱਲੇ। ਦਿਓਰਾ ਛੜਾ ਲੈ ਆਜਾ ਕੰਧ ਟੱਪ ਕੇ, ਦਿਓਰਾ ਛੜਾ ਲੈ ਆਜਾ ਕੰਧ ਟੱਪ ਕੇ। ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅੱਜ ਦਾ ਇਹ ਬਹੁਤ ਹੀ ਪਿਆਰਾ ਜਿਹਾ ਹਾਸਿਆਂ ਵਾਲਾ ਗੀਤ? ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।